ਹਾਂ ਭਾਈ, ਮੈਂ ਪਹਿਲਾਂ ਕਿਹਾ ਸੀ, ਪਹਿਲੇ ਜਦੋਂ ਪੋਸਟ ਪਾਈ ਸੀ ਨਾ ਤੇ ਬਾਈ ਜੀ, ਦਰਸ਼ਕਾਂ ਤੇ ਵੀ ਹਜ਼ਾਰਾਂ ਰੁਪਇਆ ਲੱਗਣਾ ਹੈ। ਤੇ ਆਹ ਭਰਾ ਜਿਹਨੇ 11,000 ਦਾ ਕੈਚ ਫੜਿਆ ਹੈ, ਛੱਕੇ ਤੁਸੀਂ ਲੱਖ ਲੱਖ ਦੇ ਵੇਖੇ ਆ, ਪਰ ਪਹਿਲਾ ਹੈ ਕਾਸਕੋ ਹਿਸਟਰੀ ਜਿਹਨੇ 11,000 ਦਾ ਕੈਚ ਫੜਿਆ ਹੈ। ਬਾਈ, ਕਿਹੜਾ ਪਿੰਡ ਹੈ?
ਮਲੇਰਕੋਟਲਾ।
ਕੀ ਨਾਂ?
ਸਾਜੀ।
ਇਹ ਪਹਿਲੀ ਵਾਰੀ ਦੇਖਣ ਆਇਆ ਟੂਰਨਾਮੈਂਟ ਜਾਂ ਪਹਿਲਾਂ ਵੀ ਦੇਖਿਆ?
ਪਹਿਲਾਂ ਵੀ ਦੇਖਿਆ ਜੀ, ਪਿਛਲੇ ਸਾਲ।
ਘਰੋਂ ਸੋਚ ਕੇ ਆਇਆ ਸੀ ਮੈਂ 11,000 ਦਾ ਕੈਚ ਫੜਦਾ ਹੀ ਫੜਦਾ ਅੱਜ?
ਨਾ ਜੀ।
ਇਹ ਰੱਬ ਦੀ ਮਿਹਰ ਨਾਲ ਸਾਰਾ ਕੁਝ ਹੋਇਆ। ਤੇ ਟੂਰਨਾਮੈਂਟ ਕਿਵੇਂ ਲੱਗਦਾ ਹਮੇਸ਼ਾ? ਹਮੇਸ਼ਾ ਮੈਨੂੰ ਪਤਾ ਮਲੇਰਕੋਟਲੇ ਜਿੰਨੇ ਵੀ ਆ, ਬਹੁਤ ਭਰਾ ਆਉਂਦੇ ਆ ਸਾਰੇ ਇੱਥੇ, ਉਹਨਾਂ ਸਾਰੇ ਭਰਾਵਾਂ ਦਾ ਧੰਨਵਾਦ। ਕਿਵੇਂ ਲੱਗਦਾ? ਪਹਿਲਾਂ ਪੰਜਾਬ 'ਚ ਬਹੁਤ ਮੇਲੇ ਹੁੰਦੇ ਆ, ਸਾਰੇ ਆਪਣੇ ਵੱਲੋਂ ਬੈਸਟ ਕਰਾਉਂਦੇ ਆ, ਤੈਨੂੰ ਕਿਵੇਂ ਲੱਗਦਾ ਆਪਣਾ ਚਪੜੌਦਾ ਦਾ ਕੱਪ?
ਬਹੁਤ ਵਧੀਆ ਬਾਈ, ਪਹਿਲੇ ਨੰਬਰ ਤੇ ਹੀ ਸਾਰੇ ਪੰਜਾਬ 'ਚੋਂ।
ਉਹ ਤਾੜੀ ਮਾਰ ਦੋ ਭਾਈ ਲਈ, 11,000 ਦਾ ਕੈਚ ਫੜਿਆ। ਪਲੇਅਰਾਂ ਲਈ ਹਰ ਕੋਈ ਛੱਕੇ ਤਾੜੀਆਂ ਮਾਰਦਾ ਆ, ਭਰਾ ਲਈ ਜ਼ਰੂਰ। ਆਜੋ ਜੀ, 11,000 ਰੁਪਇਆ ਸਾਡੇ ਭਰਾ ਲਈ, 5100 ਪਵਨ ਲਈ ਸਵਾਦੀ ਵਾਲੇ। ਲਓ ਜੀ, ਜਿੰਦਰ ਵੀਰੇ, ਕੈਰੀ ਔਨ।